ਦਰ ਤੇ ਜਿੰਨੀ ਸੰਗਤ ਆਪਾਂ ਆਏ ਆ ਨਾ, ਇਸ ਦਰ ਤੇ ਆ ਕੇ ਕੋਈ ਮਨੁੱਖ ਤੇ ਆ ਕੇ ਮੰਗਦਾ ਹੈ, ਪਾਤਸ਼ਾਹ ਮੇਰੇ ਪੁੱਤਰਾਂ ਨੂੰ, ਪਰਿਵਾਰ ਨੂੰ ਸੁੱਖ ਬਖਸ਼ਿਸ਼ ਕਰੀਂ। ਕੋਈ ਕਾਰੋਬਾਰ ਦੀ ਦਾਤ ਮੰਗਦਾ ਹੈ, ਕੋਈ ਵਿਦੇਸ਼ ਯਾਤਰਾ ਦੇ ਵੀਜ਼ੇ ਲਵਾਉਣ ਦੀਆਂ ਮੰਗਾਂ ਕਰਦਾ ਹੈ। ਦੁਨੀਆ ਭਰ ਦੇ ਪਦਾਰਥ ਗੁਰੂ ਦੇ ਦਰ ਤੇ ਆ ਕੇ ਮੰਗਦੇ। ਇੱਕ ਗੱਲ ਚੇਤੇ ਰੱਖਿਓ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇਹ ਦਰ ਦੀਆਂ ਸਿਫਤਾਂ ਨੇ, ਖਾਲੀ ਕੋਈ ਨਹੀਂ ਮੁੜਦਾ। ਪਰ ਇਹ ਵੀ ਗੱਲ ਚੇਤੇ ਰੱਖੀਏ, ਜਦੋਂ ਗੁਰੂ ਕਾ ਸਿੱਖ ਅਰਦਾਸ ਕਰਦਾ ਹੈ ਤੇ ਉਸ ਅਰਦਾਸ ਦੇ ਵਿੱਚ ਜਦੋਂ ਦਾਨ ਮੰਗਦਾ ਹੈ ਨਾ ਦਾਤੇ ਕੋਲੋਂ, ਤੇ ਇਹ ਆਪਾਂ ਸ਼ਬਦ ਸਾਰੇ ਹੀ ਗੁਰੂ ਕੇ ਚਰਨਾਂ ਵਿੱਚ ਨਿਮਰਤਾ ਨਾਲ ਪੁਕਾਰ ਕਰਦੇ ਹਾਂ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ। ਤੇ ਫਿਰ ਅੱਗੇ ਸ਼ਬਦ ਆਉਂਦਾ ਹੈ, ਦਾਨਾ ਸਿਰ ਦਾਨ, ਨਾਮ ਦਾਨ। ਸਿੱਖਾ, ਸਭ ਤੋਂ ਸ਼੍ਰੋਮਣੀ ਦਾਤ ਜੇ ਗੁਰੂ ਕੋਲੋਂ ਲੈਣ ਆਇਆ ਹੈ ਤੇ ਇਹ ਨਾਮ ਦੀ ਦਾਤ ਹੈ।